ਗੁਲਾਲ ਉੱਡਣ ਦਿਓ ਤੇ ਢੋਲ ਵੱਜਣ ਦਿਓ, ਕਿਉਂਕਿ ਹੋਲੀ ਆ ਗਈ ਹੈ। ਤਿਉਹਾਰਾਂ ਦਾ ਅਸਲ ਮਜ਼ਾ ਤਾਂ ਉਦੋਂ ਆਉਂਦਾ ਹੈ ਜਦੋਂ ਉਸ ਦੇ ਵਿੱਚ ਮੌਜ ਮਸਤੀ, ਪਿਆਰ ਤੇ ਮਿਠਾਸ ਹੋਵੇ, ਅਤੇ ਜਦੋਂ ਹੋਲੀ ਦੀ ਗੱਲ ਆਉਂਦੀ ਹੈ ਤਾਂ ਰੰਗਾਂ ਦੀ ਧੂਮ, ਗੁਲਾਲ ਦੀ ਖੁਸ਼ਬੂ ਅਤੇ ਪਕਵਾਨਾਂ ਦਾ ਸਵਾਦ ਸਭ ਨੂੰ ਦੀਵਾਨਾ ਬਣਾ ਦਿੰਦਾ ਹੈ। ਤਿਉਹਾਰ ਸਿਰਫ ਰੰਗ ਲਾਉਣ ਦਾ ਨਹੀਂ, ਸਗੋਂ ਦਿਲਾਂ ਨੂੰ ਰੰਗਣ ਅਤੇ ਪੁਰਾਣੀਆਂ ਰੰਜਿਸ਼ਾਂ ਨੂੰ ਮਿਟਾ ਕੇ ਦੋਸਤੀ ਤੇ ਪਿਆਰ ਨੂੰ ਨਵਾਂ ਰੰਗ ਦੇਣ ਦਾ ਹੈ। ਬੁਰਾ ਨਾ ਮੰਨੋ ਹੋਲੀ ਹੈ, ਇਹ ਲਾਈਨ ਹੀ ਇਸ ਤਿਉਹਾਰ ਦਾ ਅਸਲ ਮਜ਼ਾ ਹੈ। ਇਸ ਦਿਨ ਹਰ ਕੋਈ ਵੱਡੇ ਛੋਟੇ, ਮਿੱਤਰ ਦੁਸ਼ਮਣ, ਅਮੀਰ ਗਰੀਬ, ਹਰ ਕੋਈ ਰੰਗਾਂ ਦੇ ਵਿੱਚ ਰੰਗਿਆ ਜਾਂਦਾ ਹੈ। ਬਾਲੀਵੁੱਡ ਅਤੇ ਹੋਲੀ ਦਾ ਰਿਸ਼ਤਾ ਬਹੁਤ ਹੀ ਪੁਰਾਣਾ ਹੈ। ਬਾਲੀਵੁੱਡ ਦੇ ਵਿੱਚ ਹੋਲੀ ਦਾ ਕਰੇਜ਼ ਹਮੇਸ਼ਾ ਤੋਂ ਹੀ ਰਿਹਾ ਹੈ। ਕਈ ਫਿਲਮਾਂ ਦੇ ਵਿੱਚ ਹੋਲੀ ਦੇ ਸੀਨਸ ਹੁੰਦੇ ਨੇ ਜਿੱਥੇ ਹੀਰੋ ਅਤੇ ਹੀਰੋਇਨ ਦੇ ਵਿਚਕਾਰ ਰੋਮਾਂਸ, ਕਾਮੇਡੀ ਅਤੇ ਕਈ ਵਾਰ ਐਕਸ਼ਨ ਵੀ ਦੇਖਿਆ ਜਾਂਦਾ ਹੈ। ਜਦੋਂ ਤੱਕ ਰੰਗ ਬਰਸੇ ਅਤੇ ਬਲਮ ਪਿਚਕਾਰੀ ਨਹੀਂ ਵੱਜਦਾ, ਉਦੋਂ ਤੱਕ ਇਹ ਨਹੀਂ ਲੱਗਦਾ ਕਿ ਹੋਲੀ ਆ ਗਈ ਹੈ। ਇਸ ਵਾਰ ਵੀ ਪਾਰਟੀ ਪਲੇਲਿਸਟ ਦੇ ਵਿੱਚ ਕੁਝ ਸ਼ਾਨਦਾਰ ਗੀਤ ਸ਼ਾਮਿਲ ਹੋਣ ਜਾ ਰਹੇ ਨੇ ਜੋ ਤੁਹਾਡੇ ਡਾਂਸ ਫਲੋਰ ਨੂੰ ਮਜ਼ੇਦਾਰ ਬਣਾ ਦੇਣਗੇ। ਬ੍ਰਿਜ ਦੀ ਹੋਲੀ ਦੇਸ਼ ਭਰ ਦੇ ਵਿੱਚ ਮਸ਼ਹੂਰ ਹੈ। ਨੰਦ ਦੀ ਨਗਰੀ ਦੇ ਵਿੱਚ ਹੋਲੀ ਦਾ ਤਿਉਹਾਰ ਪੂਰੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਮਿਥਿਹਾਸ ਦੇ ਅਨੁਸਾਰ ਹੋਲੀ ਖੇਡਣ ਦੀ ਸ਼ੁਰੂਆਤ ਸ਼੍ਰੀ ਕ੍ਰਿਸ਼ਨ ਅਤੇ ਰਾਧਾ ਰਾਣੀ ਦੀ ਸ਼ਰਾਰਤ ਦੇ ਨਾਲ ਹੋਈ ਸੀ। ਕਥਾ ਦੇ ਮੁਤਾਬਕ ਸ਼੍ਰੀ ਕ੍ਰਿਸ਼ਨ ਦਾ ਰੰਗ ਕਾਲਾ ਸੀ ਅਤੇ ਰਾਧਾ ਰਾਣੀ ਗੋਰੀ ਸੀ, ਜਿਸ ਕਾਰਨ ਸ਼੍ਰੀ ਕ੍ਰਿਸ਼ਨ ਅਕਸਰ ਮਾਤਾ ਯਸ਼ੋਦਾ ਨੂੰ ਸ਼ਿਕਾਇਤ ਕਰਦੇ ਸੀ ਕਿ ਉਹ ਸਾਂਵਲੇ ਕਿਉਂ ਹਨ। ਯਸ਼ੋਦਾ ਮਈਆ ਨੇ ਸ਼੍ਰੀ ਕ੍ਰਿਸ਼ਨ ਨੂੰ ਇੱਕ ਵਾਰ ਕਿਹਾ ਕਿ ਉਹ ਰਾਧਾ ਦੇ ਚਿਹਰੇ ਤੇ ਆਪਣਾ ਰੰਗ ਲਗਾਉਣ ਤਾਂ ਜੋ ਉਹ ਦੋਵੇਂ ਇੱਕੋ ਜਿਹੇ ਦਿਖਾਈ ਦੇਣ। ਸ਼੍ਰੀ ਕ੍ਰਿਸ਼ਨ ਖੁਸ਼ ਹੋ ਗਏ ਅਤੇ ਆਪਣੇ ਦੋਸਤਾਂ ਦੇ ਨਾਲ ਰਾਧਾ ਰਾਣੀ ਨੂੰ ਰੰਗ ਲਗਾਉਣ ਦੇ ਲਈ ਨਿਕਲ ਪਏ। ਪਰ ਜਿਵੇਂ ਹੀ ਕ੍ਰਿਸ਼ਨ ਨੇ ਰਾਧਾ ਅਤੇ ਉਹਨਾਂ ਦੀਆਂ ਸਖੀਆਂ ਤੇ ਰੰਗ ਪਾਇਆ ਤਾਂ ਰਾਧਾ ਰਾਣੀ ਅਤੇ ਉਹਨਾਂ ਦੀਆਂ ਸਹੇਲੀਆਂ ਪਿੱਛੇ ਨਹੀਂ ਰਹੀਆਂ। ਉਹਨਾਂ ਨੇ ਆਪਣੀਆਂ ਲਾਠੀਆਂ ਚੁੱਕ ਲਈਆਂ ਤੇ ਸ਼੍ਰੀ ਕ੍ਰਿਸ਼ਨ ਅਤੇ ਉਹਨਾਂ ਦੇ ਦੋਸਤਾਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਇਸ ਨੂੰ ਹੀ ਲਠਮਾਰ ਹੋਲੀ ਕਿਹਾ ਜਾਂਦਾ ਹੈ, ਜੋ ਅੱਜ ਵੀ ਬਰਸਾਨਾ ਦੇ ਵਿੱਚ ਬਰਾਬਰ ਧੂਮ-ਧਾਮ ਦੇ ਨਾਲ ਖੇਡੀ ਜਾਂਦੀ ਹੈ ਤੇ ਹੋਲੀ ਦੇਸ਼ ਭਰ ਦੇ ਵਿੱਚ ਮਸ਼ਹੂਰ ਹੈ, ਜਿੱਥੇ ਬਹੁਤ ਸਾਰੇ ਲੋਕ ਬਰਸਾਨਾ ਦੇ ਵਿੱਚ ਲਠਮਾਰ ਹੋਲੀ ਖੇਡਣ ਲਈ ਆਉਂਦੇ ਨੇ। ਇਹ ਮੰਨਿਆ ਜਾਂਦਾ ਹੈ ਕਿ ਸ਼੍ਰੀ ਕ੍ਰਿਸ਼ਨ ਅਤੇ ਉਹਨਾਂ ਦੇ ਦੋਸਤਾਂ ਨੇ ਰਾਧਾ ਰਾਣੀ ਅਤੇ ਗੋਪੀਆਂ ਦੇ ਨਾਲ ਜੰਮ ਕੇ ਰੰਗਣ ਦਾ ਇਹ ਖੇਡ ਖੇਡਿਆ ਤੇ ਉਦੋਂ ਤੋਂ ਹੀ ਹੋਲੀ ਮਨਾਉਣ ਦਾ ਰੁਝਾਨ ਸ਼ੁਰੂ ਹੋ ਗਿਆ ਅਤੇ ਹਰ ਸਾਲ ਰੰਗਾਂ ਦੇ ਨਾਲ ਖੇਡਣਾ ਬੜੇ ਉਤਸ਼ਾਹ ਦੇ ਨਾਲ ਸ਼ੁਰੂ ਹੋਇਆ। ਕਿਹਾ ਜਾਂਦਾ ਹੈ ਕਿ ਜਦੋਂ ਸ਼੍ਰੀ ਕ੍ਰਿਸ਼ਨ ਨੇ ਰਾਧਾ ਨੂੰ ਗੁਲਾਲ ਲਗਾਇਆ ਤਾਂ ਬ੍ਰਿਜ ਦੇ ਵਿੱਚ ਪਿਆਰ ਅਤੇ ਭਗਤੀ ਦੇ ਰੰਗ ਫੈਲ ਗਏ। ਲੋਕ ਹੋਲੀ ਹੀ ਨਹੀਂ ਖੇਡ ਰਹੇ ਸੀ, ਪਿਆਰ ਦੇ ਰੰਗਾਂ ਦੇ ਵਿੱਚ ਰੰਗੇ ਗਏ ਸੀ। ਬਰਸਾਨਾ ਦੀ ਲਠਮਾਰ ਹੋਲੀ ਨੂੰ ਖਾਸ ਮੰਨਿਆ ਜਾਂਦਾ ਹੈ ਕਿਉਂਕਿ ਇਹ ਰਾਧਾ ਰਾਣੀ ਦਾ ਜਨਮ ਸਥਾਨ ਵੀ ਹੈ। ਲਠਮਾਰ ਹੋਲੀ ਦੇ ਦੌਰਾਨ ਨੰਦ ਨਗਰੀ ਦੇ ਲੋਕ, ਜਿੱਥੇ ਸ਼੍ਰੀ ਕ੍ਰਿਸ਼ਨ ਨੇ ਆਪਣਾ ਬਚਪਨ ਬਿਤਾਇਆ ਸੀ, ਹੋਲੀ ਖੇਡਣ ਦੇ ਲਈ ਬਰਸਾਨਾ ਆਉਂਦੇ ਹਨ। ਹੋਲੀ ਨੰਦ ਨਗਰੀ ਦੇ ਵਿੱਚ ਖੇਡੀ ਜਾਂਦੀ ਹੈ, ਪਰ ਪ੍ਰਮੁੱਖ ਲਠਮਾਰ ਹੋਲੀ ਬਰਸਾਨਾ ਦੇ ਵਿੱਚ ਹੀ ਖੇਡੀ ਜਾਂਦੀ ਹੈ। ਤਾਂ ਮਸਤੀ ਆਪਣੀ ਥਾਂ ਤੇ, ਪਰ ਧਿਆਨ ਰੱਖੋ ਕਿ ਤੁਹਾਡੀ ਹੋਲੀ ਕਿਸੇ ਨੂੰ ਨੁਕਸਾਨ ਨਾ ਪਹੁੰਚਾਵੇ। ਇਸ ਲਈ ਇਹ ਕੁਝ ਅਹਿਮ ਸੁਝਾਅ ਹਨ ਜੋ ਤੁਹਾਡੀ ਹੋਲੀ ਨੂੰ ਹੋਰ ਵੀ ਮਜ਼ੇਦਾਰ ਅਤੇ ਸੁਰੱਖਿਅਤ ਬਣਾ ਦੇਣਗੇ। ਕੈਮੀਕਲ ਰੰਗ ਸਕਿਨ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਰੰਗ ਲਾਉਣ ਦੇ ਚਾਅ ਦੇ ਵਿੱਚ ਕਿਸੇ ਦੀ ਸਿਹਤ ਨਾਲ ਨਾ ਖੇਡੋ। ਥੋੜ੍ਹੀ ਜਿਹੀ ਇੰਜੋਇਮੈਂਟ ਤਾਂ ਠੀਕ ਹੈ, ਪਰ ਲਿਮਿਟ ਦੇ ਵਿੱਚ ਰਹੋ ਤੇ ਪਾਣੀ ਦੀ ਬਰਬਾਦੀ ਨਾ ਕਰੋ, ਕਿਉਂਕਿ ਸੁੱਕੀ ਹੋਲੀ ਵੀ ਮਜ਼ੇਦਾਰ ਹੈ। ਅਜਨਬੀਆਂ ਤੇ ਜ਼ਬਰਦਸਤੀ ਰੰਗ ਨਾ ਪਾਓ, ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਇਸ ਵਾਰ ਆਪਣੀ ਹੋਲੀ ਨੂੰ ਹੋਰ ਵੀ ਖਾਸ ਬਣਾਓ, ਮਸਤੀ ਨਾਲ, ਰੰਗਾਂ ਨਾਲ, ਗੀਤਾਂ ਨਾਲ ਅਤੇ ਸਭ ਤੋਂ ਅਹਿਮ ਪਿਆਰ ਅਤੇ ਦੋਸਤੀ ਦੇ ਰੰਗਾਂ ਦੇ ਨਾਲ। ਹੁਣ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਹੋਲੀ ਦਾ ਤੁਹਾਡਾ ਪਸੰਦੀਦਾ ਜਾਂ ਫੇਵਰੇਟ ਪਾਰਟ ਕਿਹੜਾ ਹੈ। ਤੁਹਾਨੂੰ ਸਾਰਿਆਂ ਨੂੰ ਰੰਗਾਂ ਨਾਲ ਭਰੀ ਹੋਲੀ ਮੁਬਾਰਕ।